ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਤੁਹਾਡਾ ਮਨੋਜ ਚਰਖੀਵਾਲ ਤੇ ਤੁਸੀਂ ਦੇਖ ਰਹੇ ਹੋ Dainik Savera ਟੀਵੀ। ਇਸ ਟਾਈਮ ਬਠਿੰਡਾ ਦੇ ਲੇਬਰ ਚੌਂਕ 'ਚ ਮੌਜੂਦ ਹੈ, ਜਿੱਥੇ ਪੂਰਾ ਦੇਸ਼ Labourday ਦੇ ਮੌਕੇ ਤੇ ਸਰਕਾਰਾਂ ਵੱਲੋਂ ਜਿਹੜੀ ਸਰਕਾਰੀ ਛੁੱਟੀ ਦਾ ਜਿਹੜਾ ਐਲਾਨ ਕੀਤਾ ਜਾਂਦਾ ਹੈ, ਪਰ ਜਿਹੜੇ ਐਕਚੁਅਲ 'ਚ ਲੇਬਰ ਕਰਨ ਵਾਲੇ ਆ ਉਹ ਆਪਣੀ ਦਿਹਾੜੀ ਦਾ ਇੰਤਜ਼ਾਰ ਕਰਦੇ ਨਜ਼ਰ ਆ ਰਹੇ ਨੇ। ਆਓ ਗੱਲਬਾਤ ਕਰਦੇ ਹਾਂ ਲੇਬਰ ਕਰਨ ਵਾਲੇ ਕੁਝ ਮਜ਼ਦੂਰਾਂ ਨਾਲ। ਸਤਿ ਸ਼੍ਰੀ ਅਕਾਲ ਬਾਈ, ਕੀ ਨਾਮ ਹੈ?
ਮਨੀ ਸਿੰਘ ਜੀ।
ਮਣੀ ਜੀ, ਜੇ ਗੱਲ ਕਰੀਏ ਜਿੱਥੇ ਸਾਰਾ ਦੇਸ਼ ਹੈ ਜਿਹੜਾ Labourday ਦੀ ਛੁੱਟੀ ਮਨਾ ਰਿਹਾ ਹੈ, ਖਾਸ ਕਰਕੇ ਜਿਹੜੇ ਸਰਕਾਰੀ ਦਫ਼ਤਰ ਹੈ ਉੱਥੇ ਤੁਸੀਂ ਜੇ ਗੱਲ ਕਰੀਏ, ਇੱਥੇ ਤੁਸੀਂ ਲੇਬਰ ਚੌਂਕ 'ਚ ਖੜੇ ਹੋ ਤੇ ਤਕਰੀਬਨ ਟਾਈਮ 5:30 ਹੋਣ ਵਾਲੇ ਆ ਤੇ ਤੁਸੀਂ ਆਪਦੀ ਦਿਹਾੜੀ ਦਾ ਇੰਤਜ਼ਾਰ ਕਰ ਰਹੇ ਹੋ, ਕੀ ਕਹਿਣਾ ਚਾਹੋਗੇ?
ਅਸੀਂ ਇਹੀ ਕਹਿਣਾ ਚਾਹੁੰਦੇ ਹਾਂ, ਸਾਡੀ ਸਵੇਰ ਦੀ ਦਿਹਾੜੀ ਨੀ ਲੱਗੀ ਜੀ। ਹੁਣ ਸਵੇਰ ਦੇ ਮੂੰਹ ਵੀ ਵੇਖੀਏ ਨੇ ਜੀ, ਹੁਣ ਬਸ ਸ਼ਾਮ ਨੂੰ ਘਰੇ ਚਲੇ ਜਾਵਾਂਗੇ। ਰੁਪਈਏ ਕੋਲੇ 50 ਰਹਿ ਗਏ ਜੀ, 100 ਰੁਪਈਏ ਸੀਗਾ ਜੀ, 50 ਹੁੰਦੇ ਲੱਗ ਗਏ, 50 ਜਾਂਦੇ ਲੱਗ ਗਏ ਨੇ। ਤੜਕੇ ਫਿਰ ਵੇਖਾਂਗੇ ਕੰਮ ਤੇ ਜਾ ਕੇ ਕੀ ਪਤਾ ਪੈਸੇ ਮਿਲਣ, ਦਿਹਾੜੀ ਲੱਗੇ। ਜੇ ਕੋਲੇ ਹੋਣ ਫਿਰ ਤਾਂ ਬੰਦਾ ਜਾਵੇ, ਜੇ ਕੋਲੇ ਇੰਨੀ ਦਿਹਾੜੀ ਨੀ ਲੱਗਦੀ ਫਿਰ ਕਿੱਥੇ ਜਾਵੇ ਜੀ। ਨਾ ਕੋਈ ਸਰਕਾਰ ਦਿੰਦੀ ਸਾਨੂੰ, ਕੋਈ ਕਾਹੇ ਦੀ ਸਹਾਇਤਾ ਨਹੀਂ ਸਾਨੂੰ ਤਾਂ ਜੀ। ਆਪਦਾ ਕਮਾਉਂਦੇ ਹਾਂ, ਆਪਦਾ ਖਾਂਦੇ ਹਾਂ, ਥੋੜਾ ਖਾ ਲਗੇ ਬਾਹਲਾ ਖਾ ਲਗੇ, 200-400 ਚੱਲੀ ਜਾਂਦਾ ਜੀ, ਕਦੇ ਲੱਗਦੀ ਕਦੇ ਨਹੀਂ ਲੱਗਦੀ।
ਗਰੀਬਾਂ ਦੀ ਕੋਈ ਸੁਣਾਈ ਨਹੀਂ ਕਰ ਰਹੇ ਜੀ। 400-450 ਰੁਪਏ ਦਿਹਾੜੀ ਚੱਲ ਰਹੀ ਹੈ ਜੀ ਤੇ ਨਾ ਹੀ ਇੱਥੇ ਸਾਡੇ ਗਰੀਬਾਂ ਲਈ ਸਾਨੂੰ ਅਸੀਂ ਆਪਦੀ ਤਾਜ਼ੀ ਕਰਕੇ ਖਾਂਦੇ ਹਾਂ ਜੀ, ਨਾ ਹੀ ਕੋਈ ਸਾਡੀ ਸੁਣਾਈ ਹੋ ਰਹੀ ਹੈ ਜੀ, ਨਾ ਦਿਹਾੜੀ ਵੱਧ ਰਹੀ ਹੈ ਜੀ। ਤੇ ਜਿਹੜੇ ਮੰਤਰੀ ਹੈਗੇ ਜੀ ਪੰਜਾਬ ਦੇ ਜੀ, ਉਹਨਾਂ ਨੂੰ ਅਸੀਂ ਕਹਿਣਾ ਚਾਹੁੰਦੇ ਹਾਂ ਜੀ ਵੀ ਸਾਡੀ ਦਿਹਾੜੀ ਵਧਾਈ ਜਾਵੇ। ਸਾਡੇ ਕੁਛ ਘਰੇ ਜਵਾਕ ਭੁੱਖੇ ਬੈਠੇ ਜੀ, ਅਸੀਂ ਕਿੱਥੋਂ ਛੁੱਟੀ ਮਨਾਵਾਂਗੇ ਜੀ।
ਹਾਂਜੀ, ਕੀ ਨਾਮ ਹੈ?
ਗੱਗੂ ਸਿੰਘ।
ਗੋਗੂ ਜੀ, ਜੇ ਗੱਲ ਕਰੀਏ, ਦੇਖੋ ਸਾਰਾ ਦੇਸ਼ ਜਿੱਥੇ ਛੁੱਟੀ ਮਨਾ ਰਿਹਾ Labourday ਦੇ ਮੌਕੇ ਤੇ, ਖਾਸ ਕਰਕੇ ਸਰਕਾਰੀ ਛੁੱਟੀ ਹੁੰਦੀ ਹੈ, ਜਿੰਨੇ ਵੀ ਦਫ਼ਤਰ ਹੈ ਸਰਕਾਰੀ ਉਹਨਾਂ ਨੂੰ ਛੁੱਟੀ ਕੀਤੀ ਜਾਂਦੀ ਹੈਗੀ ਹੈ, ਤੁਸੀਂ ਇੱਥੇ ਆਪਦੀ ਦਿਹਾੜੀ ਦਾ ਇੰਤਜ਼ਾਰ ਕਰ ਰਹੇ ਹੋ, ਕੀ ਕਹਿਣਾ ਚਾਹੋਗੇ?
ਸਾਡੀ ਤਾਂ ਵੀਰੇ ਕਾਹਦੀ ਛੁੱਟੀ ਆ, ਸਾਡਾ ਤਾਂ ਸਦਾ ਹੀ ਛੁੱਟੀ ਆ। ਮੰਨ ਲਓ ਵੀ ਕਦੇ ਕੰਮ ਲੱਗ ਜਾਂਦਾ, ਕਦੇ ਰਹਿ ਜਾਂਦੇ ਆ, ਸਾਡੀ ਤਾਂ ਉਹ ਛੁੱਟੀ ਆ ਵੀਰੇ। ਮੰਨ ਲਾ ਸਾਡੀ ਮਨੋਂ ਕੋਈ ਛੁੱਟੀ ਨਹੀਂ ਸਾਡੀ, ਠੀਕ ਹੈ। ਬਾਹਲੀ ਵੱਡੀ ਨੌਕਰੀ ਦੀ ਤਾਂ ਆਸ ਰੱਖੀ ਨਹੀਂ। ਚਲੋ ਜਿਹੜੇ ਪੱਲੇਦਾਰੀ ਦੇ ਫਾਰਮ ਭਰੇ ਸੀ ਸਾਡੇ ਤਾਂ ਉਹ ਵੀ ਰਿਜੈਕਟ ਹੋ ਗਏ ਜੀ। ਵੀ ਜਿਹੜੇ ਆ ਕਹਿੰਦੇ ਸੀ ਆਮ ਪਾਰਟੀ ਜਿੱਤੂਗੀ, ਚਲੋ ਕੁਛ ਵੀ ਤੁਹਾਨੂੰ ਰੁਜ਼ਗਾਰ ਮਿਲੂਗਾ ਜਾਂ ਕੁਛ, ਪਰ ਸਾਨੂੰ ਤਾਂ ਕੋਈ ਰੁਜ਼ਗਾਰ ਨਹੀਂ ਮਿਲਿਆ ਜੀ। ਸਾਡੇ ਜਿਹੜੇ ਫਾਰਮ ਵੀ ਭਰੇ ਸੀ ਉਹ ਵੀ ਸਾਡੇ ਉੱਤੇ ਰਹਿ ਗਏ ਜੀ। ਜਿਹੜੇ ਇਹਨਾਂ ਨੇ ਖਰਚਾ ਪਾਇਆ ਜੀ, ਨੌਕਰੀਆਂ ਦੇਵਾਂਗੇ ਅਸੀਂ, ਐਂ ਕਰਾਂਗੇ, ਕਿਸੇ ਨੇ ਕੁਛ ਨਹੀਂ ਦਿੱਤਾ ਜੀ। ਆਹ ਪੱਲੇਦਾਰੀ ਦੇ ਫਾਰਮ ਭਰ ਕੇ ਕੁਝ ਦੌੜੀ ਖਾਨੇ ਦੇ ਆ ਅਸੀਂ, ਕੁਝ ਜੈਤੋ ਦੇ ਨੇ, ਕੁਝ ਵਿਚਾਰੇ ਆਪਣੇ ਬਠਿੰਡੇ ਦੇ ਨੇ। ਕੱਚੇ ਆਹ ਸਾਨੂੰ ਕੀ ਆ, ਸਾਡੀ ਉਹੀ ਦਿਹਾੜੀ ਹੀ ਬਸ ਸਾਨੂੰ ਮਿਲ ਨਹੀਂ ਰਹੀ ਚੱਜ ਨਾਲ, ਬਸ ਅਸੀਂ ਬੈਠੇ ਹਾਂ ਬਸ ਏਦਾਂ ਵੀ।
ਅੱਜ ਤੁਹਾਡੀ ਦਿਹਾੜੀ ਨਹੀਂ ਲੱਗੀ?
ਅੱਜ ਸਾਡੀ ਕੋਈ ਦਿਹਾੜੀ ਨਹੀਂ ਲੱਗੀ ਜੀ, ਅਸੀਂ ਬੈਠੇ ਹਾਂ ਬਸ। ਵੀ ਜੇ ਕੋਈ ਆਉਂਦਾ ਤਾਂ ਉਹਦੇ ਨਾਲ ਅਸੀਂ 10-10 ਜਾਣੇ ਭੱਜੇ ਜਾਂਦੇ ਹਾਂ ਜੀ ਇੱਕ ਇੱਕ ਬੰਦੇ ਮਗਰ। ਜੇ ਕੋਈ 500 ਦਾ ਕੰਮ ਆਉਂਦਾ ਤੇ ਉਹ ਸਾਡੇ ਮਿਲ ਕੇ 200-300 ਤੇ ਹੀ ਰਹਿ ਜਾਂਦਾ ਜੀ। ਜਦੋਂ 10 ਬੰਦੇ ਅਸੀਂ ਇੱਕ ਕੰਮ ਦੇ ਮਗਰ ਜਾਂਦੇ ਜੀ, ਉਹ ਸਾਡਾ 200-300 ਤੇ ਹੀ ਰਹਿ ਜਾਂਦਾ ਜੀ। ਹੁਣ ਮੈਂ ਕਬੀਲਦਾਰ ਬੰਦਾ ਜੀ, ਮੈਂ ਵਿਆਹਿਆ ਪਰ ਕਬੀਲਦਾਰ ਬੰਦਾ ਜੀ। ਮੈਂ ਆਪ ਤਾਂ ਚੱਲ ਠੀਕ ਹੈ, ਇੱਥੇ ਮੈਂ ਰੋਟੀ ਵੀ ਕੁਛ ਵੀ ਕਰਕੇ ਮੰਨ ਲਓ ਵੀ ਆਪਦਾ ਢਿੱਡ ਭਰ ਲੂੰਗਾ, ਵੀ ਘਰੇ ਮੈਂ ਕੀ ਉਹਨਾਂ ਦਾ ਢਿੱਡ ਕਿਵੇਂ ਭਰਾਈ। ਆਪਣੇ ਬਠਿੰਡੇ ਬਠਿੰਡੇ ਜੀ ਕਹਿੰਦੇ ਸੀਗੇ ਜੀ ਆਪਾਂ ਨੌਕਰੀਆਂ ਛੋਟੀਆਂ ਛੋਟੀਆਂ ਉਹ ਦੇਵਾਂਗੇ, ਰੁਜ਼ਗਾਰ ਦੇਵਾਂਗੇ। ਮੈਂ ਤਾਂ ਕਿਸੇ ਬੰਦੇ ਨੇ ਮਤਲਬ ਕੋਈ ਭਾਈਚਾਰੇ 'ਚ ਆਪਣੇ ਸੁਣਨ ਨੂੰ ਨਹੀਂ ਆਇਆ ਵੀ ਮੈਂ ਆਹ ਰੁਜ਼ਗਾਰ ਤੇ ਪੱਕੇ ਤੇ ਜਾ ਰਿਹਾ ਜੀ। ਜੇ ਕੋਈ ਆਉਂਦਾ 400-500 ਦਾ ਕੰਮ, ਅਸੀਂ 10 ਜਾਣੇ ਡਾਲੇ ਹੁੰਨੇ ਅਗਲੇ ਦੇ, ਉਹ ਦੋ ਮਸਾਂ ਹੀ 200-300 ਦਾ ਕੰਮ ਰਹਿ ਜਾਂਦਾ ਜੀ। ਸਾਡੀ ਤਾਂ ਵੀਰੇ ਕਾਹਦੀ ਛੁੱਟੀ ਆ, ਅਸੀਂ ਦਿਹਾੜੀ ਲੱਗੂਗੀ ਤਾਂ ਅਸੀਂ ਜਵਾਕਾਂ ਵਾਸਤੇ ਕੁਝ ਲੈ ਕੇ ਜਾਵਾਂਗੇ, ਤੇ ਨਹੀਂ ਸਾਡੀ ਕੋਈ ਛੁੱਟੀ ਨਹੀਂ ਵੀਰੇ। ਬਸ ਇੰਨਾ ਹੀ ਕਿ ਸਰਕਾਰ, ਆਉਣ ਵਾਲੀ ਸਰਕਾਰ ਨੂੰ ਵੀ ਜੇ ਇੰਨੇ ਇੰਨੇ ਵਾਅਦੇ ਕਰਦੇ ਹੋ ਤੇ ਇੱਕ ਵੀ ਵਾਅਦਾ ਕਿਸੇ ਦਾ ਪੂਰਾ ਹੋਇਆ ਤਾਂ ਦੱਸੋ।
ਕੀ ਨਾਮ ਹੈ?
ਸੂਰਜ ਕੁਮਾਰ ਜੀ।
ਅੱਛਾ ਸੂਰਜ ਜੀ, ਜੇ ਗੱਲ ਕਰੀਏ ਅੱਜ labourday ਹੈ ਤੇ ਤੁਸੀਂ ਆਪਦੀ ਦਿਹਾੜੀ ਦਾ ਇੰਤਜ਼ਾਰ ਕਰ ਰਹੇ ਹੋ, ਕੀ ਕਹਿਣਾ ਚਾਹੋਗੇ?
ਦਿਹਾੜੀ ਦੇ ਬਾਰੇ ਜੀ ਕੀ ਕਹੀਏ ਜੀ, ਦਿਹਾੜੀ ਲੱਗਦੀ ਨਹੀਂ, ਡੇਲੀ ਤਾਂ ਮੁੜੀ ਜਾਂਦੇ। ਅੱਜ ਸੱਤਵਾਂ ਦਿਨ ਹੋ ਗਿਆ ਜੀ ਮੈਨੂੰ। ਸਰਕਾਰ ਵੀ ਨਹੀਂ ਸਾਡੀ ਸੁਣਦੀ। ਅਸੀਂ ਡੇਲੀ ਆਉਂਦੇ ਹਾਂ, ਮੁੜ ਜਾਂਦੇ ਹਾਂ, ਕੰਮ ਮਿਲਦਾ ਨਹੀਂਗਾ ਜੀ। ਜੇ ਕੋਈ ਮਿਲਦਾ ਵੀ ਆ ਤਾਂ ਅਗਲੇ ਉਹ ਇਹੋ ਜਿਹਾ ਰੇਟ ਨਹੀਂ ਦਿੰਦੇ ਜੀ। ਹੁਣ ਦੋ ਵਾਰੀ ਤਿੰਨ ਵਾਰੀ ਅਸੀਂ ਕੰਮ ਦੇਖ ਕੇ ਮੁੜੇ, ਰੇਟ ਹੀ ਨਹੀਂ ਮਿਲਦਾ ਸਾਨੂੰ ਜੀ। ਅਸੀਂ ਕੀ ਕਰੀਏ ਜੀ, ਵਿਹਲੇ ਬੈਠੇ ਆ। ਹੁਣ ਘਰੇ ਜਾਵਾਂਗੇ, ਜਵਾਕ ਸਾਨੂੰ ਕਹਿਣਗੇ ਵੀ ਪਾਪਾ ਚੀਜ਼ੀ ਨਹੀਂ ਲੈ ਕੇ ਆਇਆ। ਹੁਣ ਅਸੀਂ ਕੀ ਕਰੀਏ, ਜਵਾਕ ਦੇ ਭੁੱਖੇ ਮਰੀ ਜਾਂਦੇ ਆ।
ਅੱਜ ਜਿਹੜੇ ਗਰੀਬਾਂ ਦੇ ਹਾਲਾਤ ਹੋ ਰਹੇ ਹੈ, ਸਰਕਾਰਾਂ ਤਾਂ ਵੱਡੇ ਵੱਡੇ ਦਾਅਵੇ ਕਰ ਰਹੀਆਂ ਵੀ ਅਸੀਂ ਗਰੀਬਾਂ ਲਈ ਕੰਮ ਕਰ ਰਹੇ ਹਾਂ, ਚਾਹੇ ਉਹ ਸੈਂਟਰ ਸਰਕਾਰ ਹੋਵੇ ਚਾਹੇ ਪੰਜਾਬ ਸਰਕਾਰ ਹੋਵੇ, ਕੀ ਕਹਿਣਾ ਚਾਹੋਗੇ?
ਸਰਕਾਰ ਜੀ ਕੋਈ ਵੀ ਹੋਵੇ, ਸਾਨੂੰ ਤਾਂ ਦਿਹਾੜੀ ਤੱਕਰ ਮਤਲਬ ਹੈ ਜੀ। ਵੋਟਾਂ ਲੈਣ ਇਹਨਾਂ ਨੂੰ ਵੋਟਾਂ ਤੱਕਰ ਮਤਲਬ ਹੈ, ਇਹ ਵੋਟ ਲੈ ਕੇ ਪਿੱਛੇ ਹੋ ਜਾਂਦੇ ਜੀ, ਸਾਡੇ ਬਾਰੇ ਕੋਈ ਸੋਚਦਾ ਹੀ ਨਹੀਂ। ਸਰਕਾਰ ਹੁਣ ਐਲਾਨ ਤਾਂ ਬਥੇਰੇ ਕਰ ਦਿੰਦੀ ਆ, ਜੇ ਪੁਗਾਵੇ ਫੇਰ ਫਾਇਦਾ, ਪੁਗਾਂਦਾ ਕੋਈ ਹੈ ਨਹੀਂਗਾ। ਇਹਨਾਂ ਨੂੰ ਵੋਟਾਂ ਤੱਕਰ ਮਤਲਬ ਹੈ, ਇਹਨਾਂ ਦੀ ਆਪਦੀ ਜੇਬਾਂ ਭਰੀ ਜਾਂਦੀ ਹੈਗੀ। ਸਾਡੇ ਵਰਗੇ ਨੰਗ ਬੈਠੇ ਹੈਗੇ ਉਰੇ। ਹੁਣ 5:30 6 ਵੱਜ ਗਏ ਜੀ, ਅਸੀਂ ਕਿਹਦੀ ਮਾਂ ਨੂੰ ਮਾਸੀ ਆਖੀਏ ਜੀ? ਸਾਡੇ ਕੋਲੇ ਹੁਣ 4 ਰੁਪਏ ਹੈ ਨਹੀਂਗੇ, ਹੁਣ ਅਸੀਂ ਆਪਦੇ ਜਵਾਕਾਂ ਨੂੰ ਕੀ ਖਵਾਵਾਂਗੇ? ਫਿਰ ਸਰਕਾਰਾਂ ਕਹਿ ਦਿੰਦੀ ਹੈ ਵੀ ਇਹ ਤਾਂ ਗਲਤ ਕੰਮ ਕਰਦੇ ਫਿਰਦੇ ਆ, ਤੇ ਗਲਤ ਕੰਮ ਕਰੂਗਾ ਨਹੀਂ ਬੰਦਾ, ਹੋਰ ਕੀ ਕਰੂਗਾ ਜੀ, ਜਦੋਂ ਜੇਬ 'ਚ ਪੈਸੇ ਹੀ ਨਹੀਂ ਹੋਣਗੇ। ਅਸੀਂ ਤਾਂ ਆਪਦੇ ਆ ਬੈਠੇ ਆ ਜੀ ਕੰਮ ਤੇ।
ਹਾਂਜੀ ਵੀਰ ਜੀ, ਜੇ ਗੱਲ ਕਰੀਏ ਮਹੀਨੇ ਦੀਆਂ ਕਿੰਨੀਆਂ ਕੁ ਦਿਹਾੜੀਆਂ ਲੱਗ ਜਾਂਦੀਆਂ?
ਮਹੀਨੇ 'ਚ ਹੀ ਮੇਰੀ ਤਾਂ ਮੰਨ ਕੇ ਚੱਲੋ ਜੀ 10-15 ਦਿਹਾੜੀਆਂ ਲੱਗਦੀਆਂ, ਉਸ ਤੋਂ ਬਾਅਦ ਤਾਂ ਛੁੱਟੀਆਂ ਹੀ ਹੁੰਦੀਆਂ ਸਾਰੀਆਂ।
ਬਿਲਕੁਲ ਜੀ ਬਿਲਕੁਲ, ਆਪਾਂ ਗੱਲਬਾਤ ਕੀਤੀ ਲੇਬਰ ਚੌਕ ਬਠਿੰਡਾ 'ਚ ਮੌਜੂਦ ਲੇਬਰ ਕਰਨ ਵਾਲੇ ਲੋਕਾਂ ਨਾਲ, ਜਿਨ੍ਹਾਂ ਦਾ ਕਹਿਣਾ ਹੈ ਸਾਡੀ ਕਾਹਦੀ ਛੁੱਟੀ, ਅਸੀਂ ਤਾਂ ਜੇ ਦਿਹਾੜੀ ਤੇ ਜਾਵਾਂਗੇ, ਜੇ ਸਾਨੂੰ ਕੰਮ ਮਿਲੂਗਾ ਫੇਰ ਹੀ ਅਸੀਂ ਆਪਦੇ ਜਵਾਕਾਂ ਦਾ ਪਾਲਣ ਪੋਸ਼ਣ ਜਿਹੜਾ ਕਰ ਸਕਾਂਗੇ। ਮਜ਼ਦੂਰਾਂ ਦਾ ਕਹਿਣਾ ਹੈ ਤਕਰੀਬਨ 5:30 ਦਾ ਟਾਈਮ ਹੋ ਚੁੱਕਿਆ ਹੈ, ਹਜੇ ਤੱਕ ਅਸੀਂ ਆਪਣੀ ਦਿਹਾੜੀ ਦਾ ਜਿਹੜਾ ਇੰਤਜ਼ਾਰ ਕਰ ਰਹੇ ਹਾਂ। ਕੈਮਰਾਮੈਨ ਸੂਜਲ ਦੇ ਨਾਲ ਮਨੋਜ ਚਰਖੀਵਾਲ, Dainik Savera TV, Bathinda.
देश दुनिया की हर खबर सबसे पहले देखने के लिए फॉलो करें Dainik Savera TV, YouTube, Facebook, Instagram, X और व्हाट्सएप चैनल पर।